ਪਾਣੀਆਂ ਨੂੰ ਲੈ ਕੇ ਅੱਜ ਕੇਂਦਰ ਨੇ ਫੇਰ ਇੱਕ ਬਹੁਤ ਵੱਡਾ ਧੋਖਾ ਤੇ ਵਿਤਕਰਾ ਜਿਹੜਾ ਪੰਜਾਬ ਦੇ ਨਾਲ ਕੀਤਾ, ਕਿਉਂਕਿ ਪੰਜਾਬ ਉਹ ਸੂਬਾ ਹੈ ਜਿਹੜਾ ਪਾਣੀਆਂ ਦੇ ਨਾਮ ਤੇ ਵਸਿਆ ਹੋਇਆ। ਜਦੋਂ ਪੰਜਾਬ ਤੇ ਹਰਿਆਣਾ ਵੰਡਿਆ ਗਿਆ ਤਾਂ ਤੁਸੀਂ ਦੇਖੋ ਵੀ ਇਕੱਤੀ ਐਮਐਫ ਜਿਹੜਾ ਪਾਣੀ ਸੀ, ਇਹਦਾ ਵੰਡ ਕੇ ਹਰਿਆਣਾ ਨੂੰ ਵੀ ਦਿੱਤਾ ਗਿਆ ਤੇ ਉਦੋਂ ਪਹਿਲਾਂ ਰਾਜਸਥਾਨ ਨੂੰ ਵੀ ਦਿੱਤਾ ਗਿਆ, ਜਿਹੜੇ ਰਿਪੇਰੀਅਨ ਸਟੇਟ ਹੀ ਨਹੀਂ ਸੀ। ਤੇ ਤੁਸੀਂ ਦੇਖੋ ਵੀ ਇਹ ਕਿੱਦਾਂ ਦੀ ਉਦੋਂ ਵੀ ਵੰਡ ਸੀ ਕਿ ਪੰਜਾਬ ਦਾ ਪਾਣੀ ਤਾਂ ਜਿਹੜਾ ਰਿਪੇਰੀਅਨ ਸਟੇਟ ਵੀ ਨਹੀਂ ਸੀ, ਉਹਨਾਂ ਨੂੰ ਵੰਡ ਕੇ ਦੇ ਦਿੱਤਾ ਗਿਆ ਪੰਜਾਬ ਤੇ ਹਰਿਆਣਾ ਦੀ ਵੰਡ ਤੋਂ ਬਾਅਦ, ਤੇ ਜਿਹੜਾ ਸਾਂਝੇ ਪੰਜਾਬ ਦਾ ਪਾਣੀ ਜਿਹੜਾ ਯਮੁਨਾ ਦਾ ਮਿਲਦਾ ਸੀ, ਕਿਉਂਕਿ ਉਦੋਂ ਹਰਿਆਣਾ ਵੀ ਪੰਜਾਬ ਦਾ ਹਿੱਸਾ ਸੀ, ਸਾਢੇ ਚਾਰ ਐਮਐਫ, ਤੇ ਉਹਨੂੰ ਵੰਡਣ ਦਾ ਕੋਈ ਜ਼ਿਕਰ ਹੀ ਨਹੀਂ ਹੋਇਆ। ਤੁਸੀਂ ਸਤਲੁਜ ਬਿਆਸ ਦਾ ਤਾਂ ਵੰਡ ਲਿਆ ਤੇ ਉਹਦਾ ਵੰਡਿਆ ਹੀ ਨਹੀਂ ਗਿਆ। ਮੈਂ ਇਸ਼ੂ ਵੀ ਐਤਕੀ ਪਾਰਲੀਮੈਂਟ 'ਚ ਰੇਸ ਕੀਤਾ ਕਿ ਉਹ ਜਿਹੜਾ ਪਾਣੀ ਹੈ ਜਮਨਾ ਵਾਲਾ, ਉਹਦੀ ਵੰਡ ਕੀਤੀ ਜਾਵੇ, ਪਰ ਉਹਦੀ ਵੰਡ ਤਾਂ ਕੀ ਕਰਨੀ ਸੀ। ਉਸੇ ਤਰ੍ਹਾਂ ਦਾ ਵਿਤਕਰਾ ਅੱਜ ਫੇਰ ਪੰਜਾਬ ਦੇ ਨਾਲ ਜਿਹੜਾ ਕੇਂਦਰ ਸਰਕਾਰ ਤੇ ਜਿਹੜੇ ਸਟੇਟ 'ਚ ਬੀਜੇਪੀ ਦੀ ਸਰਕਾਰ ਹੈ ਉਹਨਾਂ ਨੇ ਕੀਤਾ ਕਿ ਜੀ ਬੀਬੀਐਮਬੀ ਚੋਂ ਜਿਹੜਾ ਪਾਣੀ ਹੈ, ਹਰਿਆਣੇ ਨੇ ਜਦੋਂ ਆਪਣਾ ਹਿੱਸਾ ਇਸ ਸਾਲ ਦਾ ਪਾਣੀ ਵਰਤ ਲਿਆ, ਕਿ ਤੁਸੀਂ ਜੀ ਫਿਰ ਵੀ ਹਰਿਆਣੇ ਨੂੰ ਪਾਣੀ ਦਿਓ। ਇਹ ਕਿੱਦਾਂ ਦਾ ਇਨਸਾਫ ਹੈ? ਤੁਸੀਂ ਦੇਖੋ ਵੀ ਉਹ ਸੂਬਾ ਜਿਹੜਾ ਸਾਰੇ ਪਾਣੀ ਤੇ ਹੱਕ ਸੀ, ਪਹਿਲਾਂ ਤੁਸੀਂ ਉਹਦਾ ਪਾਣੀ ਧੱਕੇ ਨਾਲ ਖੋਹ ਕੇ ਦੂਜੇ ਸੂਬਿਆਂ ਨੂੰ ਦਿੱਤਾ, ਤੇ ਹੁਣ ਜੇ ਦੂਜੇ ਸੂਬੇ ਨੇ ਕਿਸੇ ਨੇ ਆਪ ਦੇ ਸਮੇਂ ਤੋਂ ਪਹਿਲਾਂ ਆਪਦਾ ਪਾਣੀ ਵਰਤ ਲਿਆ, ਤੁਸੀਂ ਕਹਿੰਦੇ ਹੋ ਜੀ ਹਿੱਸੇ ਤੋਂ ਵੀ ਵੱਧ ਪਾਣੀ ਦਿਓ। ਇਹ ਕਿਸ ਤਰ੍ਹਾਂ ਦਾ ਜਿਹੜਾ ਇਨਸਾਫ ਹੈ ਹੋਇਆ? ਕਿਉਂਕਿ ਪੰਜਾਬ ਦੇ ਅੱਜ ਤਕਰੀਬਨ ਪਚੱਤਰ ਤੋਂ ਜ਼ਿਆਦਾ ਪਰਸੈਂਟ ਜਿਹੜੇ ਜ਼ੋਨ ਹੈ, ਜਿਹੜੇ ਡਾਰਕ ਜ਼ੋਨ 'ਚ ਜਾ ਚੁੱਕਿਆ, ਪੰਜਾਬ ਮਾਰੂਥਲ ਬਣ ਰਿਹਾ, ਤੇ ਜਿਹੜੇ ਸੂਬੇ ਨੂੰ ਤੁਸੀਂ ਦੇ ਰਹੇ ਹੋ ਉਹਦੇ ਸਿਰਫ ਸੱਠ ਪਰਸੈਂਟ। ਸੋ ਬਹੁਤ ਵੱਡਾ ਵਿਤਕਰਾ ਕੇਂਦਰ ਸਰਕਾਰ ਨੇ ਕੀਤਾ। ਮੇਰੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ। ਬਹੁਤ ਸੰਤਾਪ ਪਹਿਲਾਂ ਵੀ ਇਹਨਾਂ ਮੁੱਦਿਆਂ ਕਰਕੇ ਪੰਜਾਬ ਨੇ ਭੋਗਿਆ, ਸੋ ਪੰਜਾਬ ਇਹਨੂੰ ਕਦੇ ਬਰਦਾਸ਼ਤ ਨਹੀਂ ਕਰੂਗਾ। ਆਮ ਆਦਮੀ ਪਾਰਟੀ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਇਹ ਲਈ ਸੰਘਰਸ਼ ਕਰਾਂਗੇ। ਤੇ ਮੇਰੀ ਦੁਬਾਰਾ ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਇਹਦੇ ਤੇ ਵਿਚਾਰ ਹੈ ਜਿਹੜਾ ਕਰਨਾ ਚਾਹੀਦਾ, ਇਹ ਫੈਸਲੇ ਨੂੰ ਵਾਪਸ ਲੈਣਾ ਚਾਹੀਦਾ, ਕਿਉਂਕਿ ਕਿਸੇ ਵੀ ਹਾਲਾਤ 'ਚ ਅਸੀਂ ਇਸ ਫੈਸਲੇ ਨੂੰ ਨਹੀਂ ਜਿਹੜਾ ਉਹ ਬਰਦਾਸ਼ਤ ਕਰਾਂਗੇ।
ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਇੱਕ ਵਾਰ ਫੇਰ ਪੰਜਾਬ ਵਿਰੋਧੀ ਹੋਣ ਦਾ ਸੰਕੇਤ ਦਿੱਤਾ ਗਾ, ਪੰਜਾਬ ਵਿਰੋਧੀ ਹੋਣ ਦਾ ਸਬੂਤ ਦਿੱਤਾ ਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜੋ ਆਲਰੇਡੀ ਬਣਦਾ ਪਾਣੀ ਸੀ, ਉਹ ਜਿਹੜਾ ਹਰਿਆਣਾ ਨੂੰ ਜਾ ਰਿਹਾ ਸੀਗਾ, ਪਰ ਲੇਕਿਨ ਹੁਣ ਵਾਧੂ ਪਾਣੀ ਦੇ ਕੇ ਮੈਂ ਸਮਝਦਾ ਪੰਜਾਬੀਆਂ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਬਹੁਤ ਵੱਡਾ ਇੱਕ ਧੋਖਾ ਕੀਤਾ ਗਾ। ਦੇਸ਼ ਜਾਣਦਾਗਾ ਕਿ ਜਿਹੜਾ ਪਾਣੀ ਅਲਾਟ ਆ, ਅਸੀਂ ਉਹ ਆਲਰੇਡੀ ਦੇ ਰਹੇ ਹਾਂਗੇ, ਪਰ ਲੇਕਿਨ ਵਾਧੂ ਪਾਣੀ ਦੇਣਾ, ਕਿਉਂਕਿ ਪੰਜਾਬ ਕੋਲੇ ਪਾਣੀ ਹੈ ਨਹੀਂ, ਵਾਧੂ ਪਾਣੀ ਦੇਣਾ ਇਹ ਪੰਜਾਬ ਦੇ ਲੋਕਾਂ ਦੀ ਪਿੱਠ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਛੁਰਾ ਮਾਰਿਆ ਗਿਆ। ਪੰਜਾਬ ਦਾ ਕਿਸਾਨ ਅੱਜ ਬੂੰਦ ਬੂੰਦ ਨੂੰ ਤਰਸ ਰਿਹਾ ਔਰ ਦੂਸਰੇ ਪਾਸੇ ਤੁਸੀਂ ਹਰਿਆਣਾ ਨੂੰ ਪਾਣੀ ਦੇ ਰਹੇ ਹੋ। ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਪੰਜਾਬ ਦੇ ਕਿਸਾਨ ਤੋਂ ਬਦਲਾ ਲੈਣਾ ਚਾਹੁੰਦੀ ਆ ਔਰ ਪੰਜਾਬੀਆਂ ਦੇ ਖਿਲਾਫ ਸਾਜ਼ਿਸ਼ ਰਚ ਰਹੀ ਆ, ਪੰਜਾਬ ਨੂੰ ਮਾਰਨਾ ਚਾਹੁੰਦੀ ਆ, ਪੰਜਾਬ ਦੀ ਖੇਤੀ ਨੂੰ ਮਾਰਨਾ ਚਾਹੁੰਦੀ ਆ, ਪੰਜਾਬ ਦੇ ਲੋਕਾਂ ਨੂੰ ਮਾਰਨਾ ਚਾਹੁੰਦੀ ਆ।
ਇਸੇ ਗੱਲ ਕਰਕੇ ਪੰਜਾਬ ਵਿਰੋਧੀ ਫੈਸਲੇ ਜਿਹੜੇ ਨੇਗੇ, ਉਹ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਲੈ ਰਹੀ ਆ ਔਰ ਲਗਾਤਾਰ ਪੰਜਾਬ ਵਿਰੋਧੀ ਫੈਸਲੇ ਲੈ ਰਹੀ ਆ। ਮੈਂ ਇਹਨਾਂ ਫੈਸਲਿਆਂ ਦੀ ਔਰ ਭਾਖੜਾ ਬਰੇਸ ਬਿਆਸ ਮੈਨੇਜਮੈਂਟ ਬੋਰਡ ਚੋਂ ਪਾਣੀ ਦਿੱਤਾਗਾ ਹਰਿਆਣੇ ਨੂੰ, ਉਹਦੀ ਸਖਤ ਨਿੰਦਾ ਕਰਦਾ।
ਅ, ਜਿਵੇਂ ਆਪਾਂ ਸਾਰੇ ਅ, ਦੇਖ ਰਹੇ ਹਾਂ ਕਿ ਕੱਲ੍ਹ ਸ਼ਾਮ ਇੱਕ ਵਾਰ ਫਿਰ ਅ, ਕੇਂਦਰ ਦੀ ਸਰਕਾਰ ਨੇ ਔਰ ਬੀਜੇਪੀ ਨੇ ਪੰਜਾਬ ਦੇ ਪਾਣੀਆਂ ਦੇ ਉੱਤੇ ਇੱਕ ਵੱਡਾ ਹਮਲਾ ਕੀਤਾ। ਬੀਬੀਐਮਬੀ ਦੇ ਵਿੱਚੋਂ ਪਚਾਸੀ ਸੌ ਕਿਊਸਕ ਪਾਣੀ ਜਿਹੜਾ ਹਰਿਆਣੇ ਨੂੰ ਛੱਡਣ ਦਾ ਅ, ਐਲਾਨ ਕੀਤਾ ਗਿਆ। ਮੈਂ ਇਹ ਸਮਝਦਾ ਕਿ ਇਹ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਦਾ ਇੱਕ ਵਾਰ ਫਿਰ ਬੀਜੇਪੀ ਨੇ ਕੰਮ ਕੀਤਾ। ਔਰ ਜਿਸ ਤਰ੍ਹਾਂ ਕਦੀ ਕਿਸਾਨਾਂ ਦੇ ਖਿਲਾਫ, ਕਦੀ ਜਵਾਨਾਂ ਦੇ ਖਿਲਾਫ, ਕਦੀ ਪਾਣੀਆਂ ਦੇ ਉੱਤੇ ਬਾਰ-ਬਾਰ ਜਿਹੜਾ ਹਮਲਾ ਕੀਤਾ ਜਾ ਰਿਹਾ, ਇਹ ਭਾਰਤੀ ਜਨਤਾ ਪਾਰਟੀ ਦੀ ਪੰਜਾਬੀਆਂ ਦੇ ਨਾਲ ਕਿੜ ਕੱਢਣ ਦੀ ਇੱਕ ਕੋਝੀ ਸਾਜ਼ਿਸ਼ ਹੈ। ਸੋ ਅ, ਮੈਂ ਇਸ ਹਮਲੇ ਦੀ ਜ਼ੋਰਦਾਰ ਨਿਖੇਧੀ ਕਰਦਾ ਤੇ ਨਾਲ ਹੀ ਇਹ ਬੀਜੇਪੀ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਸ ਕਿਸਮ ਦੇ ਵਰਤਾਰੇ ਦੇ ਨਾਲ ਤੁਸੀਂ ਪੰਜਾਬੀਆਂ ਦਾ ਅ, ਹੱਕ ਨਹੀਂ ਖੋਹ ਸਕਦੇ, ਤੁਸੀਂ ਪੰਜਾਬੀਆਂ ਦਾ ਮਨੋਬਲ ਨਹੀਂ ਤੋੜ ਸਕਦੇ। ਸੋ ਅ, ਤੁਹਾਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਪੰਜਾਬ ਦੇ ਪੰਜਾਬੀਆਂ ਦੇ, ਕਿਸਾਨਾਂ ਦੇ ਜਜ਼ਬਾਤਾਂ ਦੇ ਨਾਲ ਖੇਡਣ ਦਾ ਸਿਲਸਿਲਾ ਬੰਦ ਕੀਤਾ ਜਾਵੇ। ਔਰ ਮੈਨੂੰ ਇਸ ਗੱਲ ਦੀ ਸ਼ੰਕਾ ਵੀ ਹੈ ਕਿ ਬੀਜੇਪੀ ਜਿਹੜੀ ਪੰਜਾਬ ਦੇ ਆਲੇ ਦੁਆਲੇ ਪੰਜਾਬ ਵਿਰੋਧੀ ਮਾਹੌਲ ਸਿਰਜ ਕੇ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਦਾ ਜਿਹੜਾ ਫਾਰਮੂਲਾ ਲੈ ਕੇ ਤੁਰੀ ਆ, ਇਹਨੂੰ ਦੇਸ਼ ਤੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਦੇਖ ਰਹੇ ਆ। ਸੋ ਪੰਜਾਬ ਜਿਹੜਾ ਖੁਦ ਆਪਣੇ ਅ, ਪਾਣੀ ਦਾ ਸ- ਮਤਲਬ ਸਫਰ ਕਰ ਰਿਹਾ ਆਪਣੇ ਪਾਣੀ ਦੇ ਲਈ, ਸੋ ਵਾਰ-ਵਾਰ ਕਿਸੇ ਨਾ ਕਿਸੇ ਢੰਗ ਨਾਲ ਜਿਹੜਾ ਪੰਜਾਬ ਦੇ ਪਾਣੀ ਖੋਹਣ ਦਾ ਯਤਨ ਕੀਤਾ ਜਾ ਰਿਹਾ। ਸੋ ਅ, ਮੈਂ ਸਮਝਦਾ ਕਿ ਅੱਜ ਪੰਜਾਬ ਦੇ ਆਪਣੇ ਕੋਲ ਪਾਣੀ ਨਹੀਂ ਹੈ, ਇੱਕ ਵੀ ਬੂੰਦ ਪੰਜਾਬ ਦੇ ਕੋਲ ਐਸੀ ਨਹੀਂ ਜਿਹੜੀ ਵਾਧੂ ਹੋਵੇ ਕਿਸੇ ਨੂੰ ਦਿੱਤੀ ਜਾ ਸਕੇ। ਹਰਿਆਣਾ ਵੈਸੇ ਵੀ ਆਪਣਾ ਪਾਣੀ ਜਿਹੜਾ ਹਰਿਆਣੇ ਦਾ ਰਾਈਟ ਬਣਦਾ, ਉਹ ਲੈ ਚੁੱਕਿਆ। ਸੋ ਬੀਜੇਪੀ ਔਰ ਕੇਂਦਰ ਸਰਕਾਰ ਨੂੰ ਅਸੀਂ ਇਹ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਕਿ ਇਸ ਹੱਲੇ ਦਾ ਮੁਕਾਬਲਾ ਕਰਾਂਗੇ। ਕੱਲਾ ਕੱਲਾ ਪੰਜਾਬੀ, ਕੱਲਾ ਕੱਲਾ ਪੰਜਾਬ ਦਾ ਕਿਸਾਨ, ਪੰਜਾਬ ਦਾ ਜਨਮਾਨਸ ਤੁਹਾਡੇ ਇਸੇ ਤੁਗਲਕ ਫਰਮਾਨ ਨੂੰ ਨਾ ਮੰਨੇਗਾ। ਪੰਜਾਬ ਦੇ ਪਾਣੀਆਂ ਦੀ ਡਟ ਕੇ ਰਾਖੀ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫਿਰ ਕੇਂਦਰ ਦੀ ਬੀਜੇਪੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ। ਹਰਿਆਣੇ ਦੀ ਸਰਕਾਰ ਨੇ ਆਪਣੇ ਹਿੱਸੇ ਦਾ ਸਾਰਾ ਪਾਣੀ ਵਰਤ ਲਿਆ ਸੀ। ਉਹਨਾਂ ਨੇ ਪੰਜਾਬ ਦੇ ਪਾਣੀ ਦਾ ਹਿੱਸੇ ਦੇ ਵਿੱਚੋਂ ਅੱਠ ਹਜ਼ਾਰ ਪੰਜ ਸੌ ਕਿਊਸਕ ਪਾਣੀ ਜ਼ਬਰਦਸਤੀ ਕੇਂਦਰ ਦੀਆਂ ਏਜੰਸੀਆਂ ਔਰ ਹਰਿਆਣੇ ਦੀ ਔਰ ਜਿਹੜੀਆਂ ਬਾਕੀ ਸਾਰੀਆਂ ਰਾਜਸਥਾਨ ਔਰ ਦਿੱਲੀ ਦੀਆਂ ਸਰਕਾਰਾਂ ਨੇ ਇਕੱਠੇ ਹੋ ਕੇ, ਬੀਜੇਪੀ ਦੀ ਸਰਕਾਰਾਂ ਨੇ ਪੰਜਾਬ ਦੇ ਹਿੱਸੇ ਦਾ ਪਾਣੀ ਜਿਹੜਾ ਹੈਗਾ ਉਹ ਖੋਹਣ ਦੀ ਕੋਸ਼ਿਸ਼ ਕੀਤੀ ਆ, ਅਸੀਂ ਇਹ ਨਹੀਂ ਹੋਣ ਦਿਆਂਗੇ। ਔਰ ਇਹ ਮੌਕਾ ਹੈ ਕਿ ਜਿਹੜੇ ਬੀਜੇਪੀ ਦੇ ਲੀਡਰ ਆ ਪੰਜਾਬ ਦੇ, ਉਹ ਦੱਸਣ ਕਿ ਉਹ ਪੰਜਾਬ ਦੇ ਲੋਕਾਂ ਨਾਲ ਹੈ, ਪੰਜਾਬ ਦੇ ਪਾਣੀਆਂ ਦੇ ਰਖਵਾਲੇ ਆ, ਜਾਂ ਉਹ ਪਾਣੀ ਪੰਜਾਬ ਨੂੰ ਧੋਖਾ ਦੇਣ ਵਾਲਿਆਂ ਨਾਲ, ਪੰਜਾਬ ਦਾ ਪਾਣੀ ਖੋਹਣ ਵਾਲਿਆਂ ਦੇ ਨਾਲ ਹੈ। ਜਵਾਬ ਕਾਂਗਰਸ ਨੂੰ ਵੀ ਦੇਣਾ ਪਊਗਾ, ਕਾਂਗਰਸ ਦੇ ਪ੍ਰਧਾਨ ਨੂੰ, ਵਿਰੋਧੀ ਧਿਰ ਦੇ ਨੇਤਾ ਨੂੰ, ਕਿ ਉਹਨਾਂ ਦੀ ਸਰਕਾਰ ਨੇ, ਹਿਮਾਚਲ ਦੀ ਸਰਕਾਰ ਨੇ ਨਿਊਟਰਲ ਸਟੈਂਡ ਲਿਆ। ਕੀ ਉਹ ਪੰਜਾਬ ਦੇ ਪਾਣੀ ਜਦੋਂ ਖੋਹੇ ਜਾ ਰਹੇ ਆ ਤੇ ਕੀ ਉਹਨਾਂ ਦਾ ਸਟੈਂਡ ਨਿਊਟਰਲ ਹੈ? ਜੇ ਨਹੀਂ ਹੈ ਤਾਂ ਕੀ ਉਹਨਾਂ ਨੇ ਪ੍ਰੋਟੈਸਟ ਕੀਤਾ? ਤੇ ਆਓ ਖੁੱਲ੍ਹ ਕੇ ਪ੍ਰੋਟੈਸਟ ਕਰੋ ਸਾਡੇ ਨਾਲ, ਆਪਣੇ ਪਾਣੀ ਦੀ ਲੜਾਈ ਲੜਨੀ ਆ ਅਸੀਂ। ਔਰ ਮੈਂ ਬੜੇ ਮੇਰੇ ਦਿਲ ਦੇ ਵਿੱਚ ਪੀੜਾ ਹੈ, ਬਹੁਤ ਲੰਬੀ ਪੀੜਾ ਹੈ। ਪਹਿਲਾਂ ਪੰਜਾਬ ਨੇ ਬਹੁਤ ਸੰਤਾਪ ਹੋ ਗਿਆ ਸੀ, ਉਹ ਲੜਾਈ ਵੀ ਪਾਣੀਆਂ ਦੇ ਪਾਣੀ ਕਰਕੇ ਹੋਈ ਸੀ। ਉਹ ਇੱਕ ਵਾਰ ਫਿਰ ਜਾਣ ਬੁੱਝ ਕੇ ਬੀਜੇਪੀ ਵੱਲੋਂ ਪੰਜਾਬ ਨੂੰ ਕਾਲੇ ਦੌਰ ਵਿੱਚ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬੀ ਕਿਸੇ ਨਾਲ ਧੋਖਾ ਨਹੀਂ ਕਰਦੇ, ਪੰਜਾਬੀ ਕਿਸੇ ਨਾਲ ਧੱਕਾ ਨਹੀਂ ਕਰਦੇ, ਬਟ ਪੰਜਾਬੀ ਧੱਕਾ ਬਰਦਾਸ਼ਤ ਵੀ ਨਹੀਂ ਕਰਦੇ। ਅਸੀਂ ਬਿਲਕੁਲ ਧੱਕਾ ਬਰਦਾਸ਼ਤ ਨਹੀਂ ਕਰਾਂਗੇ ਔਰ ਇਹਨਾਂ ਨੂੰ ਜ਼ਬਰਦਸਤੀ ਜਿਹੜਾ ਪੰਜਾਬ ਦਾ ਪਾਣੀ ਉਹ ਲੈਣ ਨਹੀਂ ਦਿਆਂਗੇ। ਹਰ ਲੜਾਈ ਲੜਾਂਗੇ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਸ ਵੇਲੇ ਸਾਨੂੰ ਲੋੜ ਹੈ ਇੱਕ ਮੁੱਠ ਹੋਣ ਦੀ, ਇਕੱਠੇ ਹੋਣ ਦੀ, ਪੰਜਾਬ ਦਾ ਪਾਣੀ ਬਚਾਉਣ ਲਈ। ਪਾਣੀ ਬਚਾਉਣ ਦਾ ਮਤਲਬ ਹੈ ਪੰਜਾਬ ਦੀ ਖੇਤੀ ਬਚਾਉਣਾ, ਪੰਜਾਬ ਦਾ ਕਿਸਾਨ ਮਜ਼ਦੂਰ ਬਚਾਉਣਾ। ਪੰਜਾਬ ਦਾ ਮਤਲਬ ਹੈ ਪੰਜਾਬ ਪਾਣੀ ਦਾ ਬਚਾਉਣ ਦਾ ਮਤਲਬ ਹੈ ਪੰਜਾਬ ਨੂੰ ਬਚਾਉਣਾ। ਆਓ ਆਪਾਂ ਇਕੱਠੇ ਹੋ ਕੇ ਇੱਕ ਵਾਰੀ ਹੰਭਲਾ ਮਾਰੀਏ ਔਰ ਕੇਂਦਰ ਸਰਕਾਰ ਨੂੰ ਦੱਸ ਦਈਏ ਕਿ ਤੁਹਾਡੀਆਂ ਲੂੰਬੜ ਚਾਲਾਂ ਅਸੀਂ ਕਾਮਯਾਬ ਨਹੀਂ ਹੋਣ ਦਿਆਂਗੇ। ਸਾਨੂੰ ਆਪਣੇ ਹੱਕਾਂ ਲਈ ਲੜਨਾ ਆਉਂਦਾ, ਅਸੀਂ ਲੜਾਂਗੇ, ਜਿੱਤਾਂਗੇ ਔਰ ਪੰਜਾਬ ਦੇ ਪਾਣੀ ਕਿਸੇ ਨੂੰ ਨਹੀਂ ਖੋਹਣ ਦਿਆਂਗੇ। ਬਹੁਤ ਬਹੁਤ ਧੰਨਵਾਦ ਜੀ।